ਹਾਂਜੀ, ਜਿਹੜੇ ਤੁਸੀਂ ਇਸ ਸਰਦਾਰ ਬੰਦੇ ਦੀ ਤਸਵੀਰ ਦੇਖ ਰਹੇ ਆ, ਤਾਂ ਇਸ ਨੂੰ ਨਾ Australia ਦੀ ਪੁਲਿਸ ਨੇ ਅਰੈਸਟ ਕਰ ਲਿਆ। ਤਾਂ ਅਰੈਸਟ ਕਿਉਂ ਕਰ ਲਿਆ? ਕਿਉਂਕਿ ਇਹ ਇੱਕ ਨਾ ਚੌਦਾਂ ਸਾਲ ਦੀ ਕੁੜੀ ਨੂੰ ਮਿਲਣ ਉਸ ਦੇ ਘਰ ਗਿਆ ਉਸ ਦੇ ਬਰਥਡੇ ਤੇ। ਤਾਂ ਸਾਰੀ ਜਿਹੜੀ ਕਹਾਣੀ ਉਹ ਇਹ ਆ ਕਿ ਇਹ ਜਿਹੜਾ ਸਰਦਾਰ ਮੁੰਡਾ ਹੈ, ਇਹ ਚੌਦਾਂ ਸਾਲ ਦੀ ਕੁੜੀ ਨਾਲ ਨਾ ਆਨਲਾਈਨ ਕਿਸੇ ਐਪ ਉੱਤੇ ਗੱਲ ਕਰ ਰਿਹਾ ਸੀਗਾ। ਮੇਬੀ ਡੇਟਿੰਗ ਐਪ ਹੋ ਸਕਦੀ ਹੈ ਜਾਂ ਫਿਰ ਸੋਸ਼ਲ ਮੀਡੀਆ ਦੀ ਕੋਈ ਐਪ। ਤਾਂ ਉਸ ਉੱਪਰ ਕੀ ਹੈ, ਉਸ ਦੇ ਨਾਲ ਰੋਜ਼ ਚੈਟ ਕਰਦਾ ਸੀਗਾ। ਤਾਂ ਇੱਕ ਦਿਨ ਉਸ ਕੁੜੀ ਨੇ ਕੀ ਇਸ ਨੂੰ ਘਰੇ ਆਪਣੇ ਬਰਥਡੇ ਤੇ ਬੁਲਾਇਆ ਤੇ ਜਿਹੜਾ ਇਸ ਦੇ ਨਾਲ ਮੁੰਡਾ ਰਹਿ ਰਿਹਾ ਸੀ, ਪਤਾ ਨਹੀਂ ਉਹ ਇਸ ਦਾ ਫਰੈਂਡ ਸੀਗਾ ਜਾਂ ਫੈਮਿਲੀ ਮੈਂਬਰ, ਉਸਨੇ ਉਹ ਸਾਰੀ ਪ੍ਰੋਪਰ video ਰਿਕਾਰਡ ਕੀਤੀ ਜਦੋਂ ਇਹ ਸਰਦਾਰ ਮੁੰਡਾ ਉਸ ਕੁੜੀ ਨੂੰ ਮਿਲਣ ਜਾਂਦਾ। ਕੁੜੀ ਦੀ ਉਮਰ ਹੈ ਜਿਹੜੀ ਉਹ ਚੌਦਾਂ ਸਾਲ ਤੋਂ ਘੱਟ ਹੁੰਦੀ ਆ ਤੇ ਸਾਰੀ video ਆ ਜਿਹੜੀ ਉਹ ਇੱਕ ਟਿਕਟੋਕਰ ਆ ਮੁੰਡਾ ਜਿਸਨੇ ਇਸ ਦੀ video ਬਣਾਈ ਆ, ਤਾਂ ਸਾਰੀ ਪ੍ਰੋਪਰ video ਬਣਾਉਂਦਾ। ਉਹਦੇ ਵਿੱਚ ਉਹ ਸਾਰਾ ਕੁਝ ਇਸ ਮੁੰਡੇ ਨੂੰ ਪੁੱਛਦੇ ਵੀ ਆ ਕਿ ਇਹਦੀ ਜਿਹੜੀ ਏਜ ਹੈ ਕੁੜੀ ਦੀ ਉਹ ਚੌਦਾਂ ਸਾਲ ਦੀ ਆ, ਤੂੰ ਇਸ ਨੂੰ ਮਿਲਣ ਕਿਉਂ ਆਇਆ? ਤਾਂ ਸਰਦਾਰ ਮੁੰਡਾ ਦੱਸਦਾ ਕਿ ਮੇਰੀਆਂ ਹੋਰ ਵੀ ਚੌਦਾਂ ਸਾਲ ਦੇ ਇਦਾਂ ਦੀਆਂ ਕੁੜੀਆਂ ਫਰੈਂਡ ਨੇ, ਤਾਂ ਇਹ 'ਚ ਕੋਈ ਵੱਡੀ ਗੱਲ ਨਹੀਂ, ਮੈਂ ਕੋਈ ਵੀ ਇਸ ਨੂੰ ਮਤਲਬ ਗਲਤ ਤਰੀਕੇ ਨਾਲ ਮਿਲਣ ਨਹੀਂ ਆਇਆ। ਪਰ ਜਿਹੜੀ ਉਸ ਮੁੰਡੇ ਨੇ ਚੈਟ ਕੀਤੀ ਹੁੰਦੀ ਆ ਤੇ ਕੁੜੀ ਨੂੰ ਫੋਟੋ ਤੇ ਕੁਝ video ਅਸ਼ਲੀਲ ਭੇਜੀਆਂ ਹੁੰਦੀਆਂ, ਤਾਂ ਉਸ ਤੋਂ ਬਾਅਦ ਵੀ ਉਸ ਮਤਲਬ ਉਹਨੂੰ ਪੁੱਛਿਆ ਜਾਂਦਾ ਕਿ ਚਲੋ ਫਰੈਂਡ ਤੱਕ ਤਾਂ ਠੀਕ ਹੈ, ਪਰ ਤੂੰ ਜਿਹੜੀਆਂ ਇਹ video ਭੇਜੀਆਂ, ਇਹ ਫੋਟੋ ਭੇਜੀਆਂ, ਇਹ ਕਾਹਤੋਂ ਭੇਜੀਆਂ? ਤਾਂ ਉੱਥੇ ਵੀ ਫਿਰ ਕੀ ਹੈ, ਮੁੰਡਾ ਜਿਹੜਾ ਉਹ ਗੱਲਾਂ ਤੋਂ ਆ ਜਿਹੜਾ ਭੱਜਦਾ। ਤਾਂ ਇੰਨੇ 'ਚ ਹੀ ਉਹਨਾਂ ਦੀ ਜਿਹੜੀ ਥੋੜੀ ਬਹੁਤੀ ਕਨਵਰਸੇਸ਼ਨ ਹੁੰਦੀ ਆ, ਉਸ ਤੋਂ ਬਾਅਦ ਕੀ ਆ ਉਹ ਪੁਲਿਸ ਨੂੰ ਬੁਲਾਉਂਦੇ ਨੇ ਤੇ ਇਹ ਮੁੰਡੇ ਨੂੰ ਕੀ ਅਰੈਸਟ ਕਰ ਲਿਆ ਜਾਂਦਾ। ਤਾਂ ਹੁਣ ਇੱਥੇ ਇੱਕ ਗੱਲ ਵੇਖਣ ਵਾਲੀ ਆ, ਇਹ ਚਲੋ Australia ਪਰ ਕੈਨੇਡਾ ਵਿੱਚ ਵੀ ਇਦਾਂ ਦੇ ਕੇਸ ਨਾ ਰੋਜ਼ ਹੁੰਦੇ ਆ। ਬਹੁਤ ਸਾਰੇ ਇੱਥੇ ਕੀ ਆ ਮੁੰਡੇ ਲਾਪਤਾ ਹੁੰਦੇ ਆ, ਖਾਸ ਕਰਕੇ ਇਦਾਂ ਦੇ ਹੀ ਮੁੰਡਿਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਜਿਹੜੇ ਕਿ ਸੋਸ਼ਲ ਮੀਡੀਆ ਰਾਹੀਂ ਜਾਂ ਫਿਰ ਕੋਈ ਡੇਟਿੰਗ ਐਪ ਰਾਹੀਂ ਉਹ ਕੀ ਆ ਕਿਸੇ ਲੇਡੀ ਨੂੰ ਮਿਲਣ ਜਾਂਦੇ ਆ, ਕੋਈ ਕੁੜੀ ਨੂੰ ਮਿਲਣ ਜਾਂਦੇ ਆ, ਉਸ ਤੋਂ ਬਾਅਦ ਕੀ ਉਹ ਘਰੇ ਨਹੀਂ ਆਉਂਦੇ। ਤਾਂ ਇਹਨਾਂ ਚੀਜ਼ਾਂ ਬਾਰੇ ਟੋਰਾਂਟੋ ਦੀ ਪੁਲਿਸ ਨੇ ਵੀ ਇੱਕ ਨੋਟਿਸ ਜਾਰੀ ਕੀਤਾ ਕਿ ਜਿੰਨੇ ਵੀ ਇੱਥੇ ਡੇਟਿੰਗ ਐਪਾਂ ਤੇ ਲੋਕ ਮਿਲਣ ਜਾਂਦੇ ਆ ਉਹ ਸਾਵਧਾਨ ਰਹਿਣ, ਉਹਨਾਂ ਨਾਲ ਬਹੁਤ ਸਾਰੇ ਫਰਾਡ ਹੁੰਦੇ ਆ। ਪਰ ਜਿਹੜੀ ਇਹ ਘਟਨਾ ਹੈ ਇਹ ਕੋਈ ਫਰਾਡ ਵਾਲੀ ਨਹੀਂ। ਇਸ ਵਿੱਚ ਇਸ ਮੁੰਡੇ ਨੂੰ ਸੋਚਣਾ ਚਾਹੀਦਾ ਸੀਗਾ, ਸਰਦਾਰ ਮੁੰਡਾ ਸੀਗਾ, ਤਾਂ ਇਹਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਚੌਦਾਂ ਸਾਲ ਦੀ ਕੁੜੀ ਨਾਲ ਇਦਾਂ ਦੀਆਂ ਗੱਲਾਂ ਕਿਉਂ ਕਰਦਾ। ਤਾਂ ਜੋ ਵੀ ਇੱਕ ਲੀਗਲ ਤਰੀਕਾ ਹੈ ਜਾਂ ਜੋ ਵੀ ਕਾਨੂੰਨ ਬਣਿਆ ਹੋਇਆ, ਆਪਾਂ ਨੂੰ ਪਤਾ ਕਿ ਅਠਾਰਾਂ ਸਾਲ ਤੋਂ ਥੱਲੇ ਕੋਈ ਵੀ ਆਪਣੇ ਨਾਲ ਕੁੜੀ ਇਦਾਂ ਦੀ ਗੱਲ ਕਰੂਗੀ, ਚਾਹੇ ਉਹ ਆਪਣੀ ਮਰਜ਼ੀ ਨਾਲ ਕਰ ਰਹੀ ਆ, ਪਰ ਉੱਥੇ ਉਹ ਬੰਦਾ ਹੀ ਗਲਤ ਹੋਊਗਾ ਜਿਹੜਾ ਅਠਾਰਾਂ ਸਾਲ ਤੋਂ ਘੱਟ ਦੇ ਬੱਚੇ ਬੱਚਾ ਹੀ ਮੰਨਿਆ ਜਾਊਗਾ। ਤਾਂ ਕਿਸੇ ਕੁੜੀ ਨਾਲ ਇਦਾਂ ਦੀ ਕੋਈ ਵੀ ਅਸ਼ਲੀਲ ਗੱਲ ਕਰੂਗਾ ਜਾਂ ਉਸਨੂੰ ਇਦਾਂ ਦੀਆਂ ਕੋਈ ਫੋਟੋਆਂ ਸੈਂਡ ਕਰੂਗਾ ਤਾਂ ਉਹ ਬੰਦਾ ਹੀ ਇੱਥੇ ਗਲਤ ਮੰਨਿਆ ਜਾਊਗਾ, ਚਾਹੇ ਭਾਵੇਂ ਉੱਥੇ ਰਜਾਮੰਦੀ ਦੋਵੇਂ ਪਾਸਿਓਂ ਹੋਵੇ। ਤਾਂ ਇਸ ਵਕਤ ਇਹ ਮੁੰਡਾ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੋਰ ਵੀ ਜਿਹੜੇ ਇਸ video ਨੂੰ ਮੁੰਡੇ ਦੇਖਦੇ ਨੇ, ਖਾਸ ਕਰਕੇ ਜਿਹੜੇ ਫੋਰਨ ਨੇ, ਫੋਰਨ ਹੀ ਨਹੀਂ, ਭਾਵੇਂ ਤੁਸੀਂ ਆਪਣਾ ਇੰਡੀਆ ਵਿੱਚ ਵੀ ਆ, Punjab ਵਿੱਚ ਵੀ ਆ, ਤਾਂ ਇਦਾਂ ਦੀਆਂ ਡੇਟਿੰਗਸ ਐਪਸ ਤੇ ਮਤਲਬ ਇਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ ਕਿ ਤੁਹਾਡੀ ਸਾਰੀ ਕਮਿਊਨਿਟੀ ਨੂੰ ਸ਼ਰਮਿੰਦਾ ਹੋਣਾ ਪਵੇ, ਤੁਹਾਡੇ ਪਰਿਵਾਰ ਨੂੰ ਸ਼ਰਮਿੰਦਾ ਹੋਣਾ ਪਵੇ ਤੇ ਜਿਹੜਾ ਤੁਹਾਡਾ ਫਿਊਚਰ ਹੈ ਉਹ ਵੀ ਸਾਰਾ ਕੀ ਆ ਦਾਅ ਤੇ ਲੱਗ ਜੇ। ਤਾਂ ਇਦਾਂ ਦੀਆਂ ਹਰਕਤਾਂ ਤੋਂ ਜੇ ਜਿੰਨਾ ਹੋ ਸਕਦਾ ਦੂਰ ਰਿਹਾ ਜਾਵੇ ਯਾਰ।